ਪੱਤਰਕਾਰ ਦੇ ਨਾਲ ਬੜੀ ਸਹਿਜ ਦੇ ਵਿੱਚ ਗੱਲ ਕਰਦੇ ਪਏ ਨੇ। ਇੱਕਦਮ ਜਦੋਂ Bibi Jagir Kaur ਦਾ ਵੇਰਵਾ ਪੈਂਦਾ ਆ ਤੇ ਮੂੰਹ ਦੇ ਵਿੱਚੋਂ ਗਾਲ ਨਿਕਲਦੀ ਹੈ। ਹੁਣ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਮੈਂ, ਦੇਖੋ ਗਾਲ ਨੂੰ ਮੈਂ ਜਸਟੀਫਾਈ ਨਹੀਂ ਕਰਦਾ ਪਿਆ। ਉਹਨਾਂ ਵੀਰਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਮੈਂ ਵੀ ਜਿੱਥੇ ਬੰਦੇ ਨੂੰ ਆਪਾਂ ਕਹਿੰਦੇ ਆ ਨਾ ਵੀ ਪਹਿਲਾਂ ਤੋਲ ਤੇ ਫਿਰ ਬੋਲ, ਤੇ ਤੁਸੀਂ ਵੀ ਥੋੜਾ ਜਿਹਾ ਤੋਲ ਲਿਆ ਕਰੋ ਵੀ ਬੰਦੇ ਦੇ ਗੁਣ ਜ਼ਿਆਦੇ ਨੇ ਕਿ ਬੰਦੇ ਦੇ ਔਗਣ ਜ਼ਿਆਦੇ ਨੇ। ਤੁਸੀਂ ਸਾਰੀ ਜ਼ਿੰਦਗੀ ਕੌਮ ਦੀ ਸੇਵਾ ਕਰਦੇ ਮਰ ਜਾਓ, ਇੱਕ ਦਿਨ ਤੁਹਾਡੀ ਜ਼ੁਬਾਨ ਦੇ ਵਿੱਚੋਂ ਕਿਸੇ ਇਰੀਟੇਸ਼ਨ ਦੇ ਕਰਕੇ ਕੋਈ ਐਸਾ ਵਰਡ ਨਿਕਲ ਜਾਵੇ ਤੇ ਮੈਂ ਤੁਹਾਡੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਧੋ ਕੇ ਰੱਖ ਦਿਆਂਗਾ, ਪਾਣੀ ਪਾ ਦਿਆਂਗਾ। ਇਹ ਕਿੱਧਰ ਦਾ ਨਿਆਂ ਆ? ਗਾਲ ਜ਼ਬਾਨ ਦੇ ਵਿੱਚੋਂ ਨਿਕਲੀ ਏ, ਉਹਨੇ Bibi Jagir Kaur ਕੋਲੋਂ ਮਾਫੀ ਵੱਖਰੀ ਮੰਗੀ, Akal takht ਸਾਹਿਬ ਤੋਂ ਵੱਖਰੀ ਜਾ ਕੇ ਮਾਫੀ ਮੰਗੀ। ਜੋ Akal takht ਸਾਹਿਬ ਨੇ ਧਾਰਮਿਕ ਤੌਰ ਦੇ ਉੱਪਰ ਸਜ਼ਾ ਸੁਣਾਈ ਹੈ, ਉਹਨਾਂ ਨੇ ਐਕਸੈਪਟ ਕੀਤੀ, ਕਬੂਲ ਕੀਤੀ, ਫਿਰ ਵੀ ਅਸੀਂ ਉਹਦੇ ਮਗਰ ਪਏ ਹਾਂ। ਸਿੱਖੀ ਦੇ ਵਿੱਚ ਮਾਫੀ ਨੂੰ ਕੋਈ ਥਾਂ ਹੈ ਕਿ ਨਹੀਂ ਹੈ? ਇਹ ਅੱਜ ਪ੍ਰਧਾਨ ਨੂੰ ਅਸੀਂ ਬਿਲਕੁਲ ਕਹਿਣਾ ਵੀ ਤੂੰ ਟਾਊਟ ਸੀ, ਤੂੰ ਗਲਤ ਹੈ। ਜੇ ਪ੍ਰਧਾਨ ਨੂੰ ਅੱਜ ਅਸੀਂ ਗਲਤ ਕਹਿਣਾ ਆ ਤੇ ਫਿਰ ਜਿਹੜੇ ਖਾੜਕੂ ਜਥੇਬੰਦੀਆਂ ਨੇ ਪ੍ਰਧਾਨ ਨੂੰ ਸਹੀ ਕਿਹਾ ਸੀ, ਫਿਰ ਉਹਨਾਂ ਦੇ ਉਸ ਬਿਆਨ ਨੂੰ ਸਾਨੂੰ ਕੱਟਣਾ ਪੈਣਾ। ਬਹੁਤੇ ਵਕੀਲਾਂ ਨੇ ਇਕੱਠੇ ਹੋ ਕੇ ਚੀਫ ਜਸਟਿਸ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਵਕੀਲਾਂ ਨੂੰ ਜਾਨ ਦਾ ਖਤਰਾ ਹੈ, ਤੇ ਜਿਨ੍ਹਾਂ ਵਕੀਲਾਂ ਨੂੰ ਜਾਨ ਦਾ ਖਤਰਾ ਹੈ ਉਹਨਾਂ ਵਕੀਲਾਂ ਦੇ ਵਿੱਚ ਸਰਦਾਰ harjinder singh Dhami ਆਉਂਦਾ ਸੀ।
ਹਾਂਜੀ।
ਇਹਨਾਂ ਨੂੰ ਮਾਰ ਦੇਣਾ ਸੀ ਉਦੋਂ ਪੁਲਿਸ ਨੇ। ਹੁਣ ਅੰਦਾਜ਼ਾ ਲਾ ਕੇ ਵੇਖੋ ਵੀ ਜਿਹੜਾ ਬੰਦਾ ਖਾੜਕੂ ਸਿੰਘਾਂ ਦੇ ਕੇਸ ਲੜੇ, ਅੱਜ ਬੁੱਢੇ ਬਾਰੇ ਤੁਸੀਂ ਉਹਨੂੰ ਇਹ ਤੋਹਫਾ ਲੱਗੇ ਹੋ ਦੇਣ ਤੇ ਤੁਸੀਂ ਸ਼ਰੇਆਮ ਕਹਿ ਰਹੇ ਹੋ ਵੀ ਇਹ ਜਿਹੜਾ ਇਹ ਤਾਂ ਟਾਊਟ ਰਿਹਾ। ਯਾਰ ਤੁਸੀਂ ਕਿਹੜੇ ਆਧਾਰ ਦੇ ਉੱਪਰ ਉਹਨੂੰ ਟਾਊਟ ਕਹੀ ਜਾਂਦੇ ਹੋ? ਘੱਟੋ ਘੱਟ ਇਹ ਤੇ ਵੇਖੋ ਵੀ ਖਾੜਕੂ ਜਥੇਬੰਦੀਆਂ ਜਿਹੜੀਆਂ ਨੇ ਉਹਦੀ ਤਾਰੀਫ ਕਰਦੀਆਂ ਪਈਆਂ ਨੇ। ਘਰ ਦੇ ਵਿੱਚ ਇੱਕ ਵੀ SGPC ਦਾ ਸੇਵਾਦਾਰ ਨਹੀਂ, ਜੇ ਤੂੰ ਚਲਾ ਜਾਏਂਗਾ ਚਾਹ ਆਪ ਅੰਦਰੋਂ ਰਸੋਈ ਤੋਂ ਲਿਆ ਕੇ ਤੈਨੂੰ ਫੜਾ ਦੇਗਾ।
ਪ੍ਰਧਾਨ ਸਾਹਿਬ ਚਾਹ ਲੈ ਕੇ ਆਉਂਦਾ।
ਪ੍ਰਧਾਨ SGPC ਦਾ ਪ੍ਰਧਾਨ ਕਈ ਵਾਰੀ ਐਕਟਿਵਾ ਨੂੰ ਕਿੱਕ ਮਾਰ ਕੇ ਆਪ ਹੀ ਆ ਜਾਂਦਾ ਹੈ।
ਹਾਂਜੀ।
ਕਿਹੜਾ ਐਸਾ ਤੁਹਾਡਾ ਪ੍ਰਧਾਨ ਰਿਹਾ ਵੀ ਜਿਹੜਾ ਆਪਣੇ ਘਰੋਂ ਐਕਟਿਵਾ ਨੂੰ ਕਿੱਕ ਮਾਰ ਕੇ ਤੇ ਆਪਣੀ ਕੁਰਸੀ ਦੇ ਉੱਪਰ ਆ ਜਾਵੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇਹ ਪਹਿਲਾ ਪ੍ਰਧਾਨ ਹੈ। ਜੇ ਕਿਸੇ ਇਤਿਹਾਸਕ ਗੁਰਦੁਆਰੇ ਦੇ ਵਿੱਚ ਜਾਂਦੇ ਨੇ, ਜੇ ਕਿਤੇ ਮੈਨੇਜਰ ਨੇ ਸਪੈਸ਼ਲ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰ ਦਿੱਤਾ, ਕਹਿਣ ਲੱਗੇ ਨਾ ਇਹ ਗੁਰੂ ਘਰ ਹੈ, ਮੈਂ ਪੰਗਤ ਦੇ ਵਿੱਚ ਬਹਿ ਕੇ ਛਕਾਂਗਾ। ਪੰਗਤ ਦੇ ਵਿੱਚ ਬਹਿ ਕੇ ਲੰਗਰ ਪ੍ਰਸ਼ਾਦਾ ਛਕਦੇ ਨੇ। ਸੋ ਸਾਰੀਆਂ ਗੱਲਾਂ ਨੂੰ ਆਪਾਂ ਜੇ ਇੱਕ ਪਾਸੇ ਰੱਖ ਦਈਏ, ਇਹਨਾਂ ਦੀ ਸੇਵਾ ਨੂੰ, ਤੇ ਇੱਕ ਪਾਸੇ ਗਾਲ ਨੂੰ, ਮੈਂ ਕਹਿੰਦਾ ਤੋਲ ਲਓ ਤੁਸੀਂ ਬਾਈ। ਜੇ ਤੁਹਾਨੂੰ ਲੱਗਦਾ ਵੀ ਇੱਕ ਗਾਲ ਦੇ ਸਾਰੀ ਦੀ ਸਾਰੀ ਸੇਵਾ ਮਿੱਟੀ ਕਰ ਦਿੱਤੀ, ਮੈਂ ਵੀ ਤੁਹਾਡੇ ਨਾਲ ਹੋ ਜਾਣਾ ਵਾਂ, ਪਰ ਐਸਾ ਨਹੀਂ ਹੈ। ਹੁਣ ਜਿਹੜੇ ਕਹਿੰਦੇ ਨਾ ਪਹਿਲਾਂ ਤੋਲੋ ਤੇ ਫਿਰ ਬੋਲੋ, ਉਹਨਾਂ ਨੂੰ ਬੇਨਤੀ ਹੈ ਬੰਦੇ ਨੂੰ ਵੀ ਪਹਿਲਾਂ ਤੋਲੋ ਵੀ ਗੁਣ ਜ਼ਿਆਦੇ ਨੇ ਕਿ ਔਗਣ ਜ਼ਿਆਦੇ ਨੇ।
ਬੋਲੋ।
ਸਮੂਹਿਕ ਗਾਲ ਦਾ ਤੇ ਵਿਅਕਤੀਗਤ ਗਾਲ ਦਾ ਫਰਕ ਹੁੰਦਾ ਆ। ਹੁਣ ਇੱਥੇ ਕਿਹਾ ਗਿਆ ਇਸਤਰੀਆਂ ਦਾ ਅਪਮਾਨ, ਸਮੂਹਿਕ ਗਾਲ ਇਸਤਰੀਆਂ ਨੂੰ ਕੱਢਣੀ ਉਹ ਡਿਫਰੈਂਟ ਮੈਟਰ ਆ, ਠੀਕ ਹੈ।
ਹਾਂਜੀ। ਹਾਂਜੀ।
ਵਿਅਕਤੀਗਤ ਤੌਰ ਦੇ ਉੱਪਰ ਗਾਲ ਕੱਢਣੀ ਕਿਸੇ ਇਰੀਟੇਸ਼ਨ ਦੇ ਕਰਕੇ ਨਿਕਲ ਗਈ ਹੈਨਾ, ਇਹ ਇੱਕ ਡਿਫਰੈਂਟ ਮੈਟਰ ਆ। ਹੁਣ ਅਸੀਂ ਕਹਿ ਦਿੱਤਾ ਇਸਤਰੀਆਂ ਦਾ ਅਪਮਾਨ ਨਹੀਂ, ਉਹਨੇ ਫਿਰ ਵੀ ਇਸਤਰੀ ਜਾਤੀ ਕੋਲੋਂ ਪੂਰੀ ਕੋਲੋਂ ਮਾਫੀ ਮੰਗ ਲਈ।
Bibi Jagir Kaur ਜੀ ਬੋਲੇ, ਜੇ ਪ੍ਰਧਾਨ ਕਿਤੇ ਮੇਰੇ ਸਾਹਮਣੇ ਹੁੰਦਾ ਮੈਂ ਉਹਦਾ ਜਬਾੜਾ ਪਾੜ ਦਿੰਦੀ।
ਹੂੰ
ਤੇ ਤਲਬੀਰ ਗਿੱਲ ਨੇ ਜਿੱਦਣ ਛੁੱਟੜ ਜਨਾਨੀ ਕਿਹਾ ਸੀ, ਉਹਦਾ ਜਬਾੜਾ ਕਿਉਂ ਨਾ ਪਾੜ ਦਿੱਤਾ ਬੀਬੀ ਜੀ?
ਇਹਦੀ ਮੈਂ ਮਕਾਨੇ ਵੀ ਨਹੀਂ ਜਾਂਦਾ ਜੀ ਛੱਟਣ ਜਨਾਨੀ ਦੀ, ਫਿਰ ਜੇ ਮੈਥੋਂ ਅਸਲੀਅਤ ਸੁਣੇ ਤੇ ਯਾਰ। ਮੈਂ ਇਹਨੂੰ ਕੋਈ ਕੰਮ ਨਹੀਂ ਕਿਹਾ, ਇਹਦੇ ਅੱਜ ਤੱਕ ਕੋਈ ਜਿੰਨੇ ਪੀਏਸੀਏ ਕੁੜਮ ਕਮੇਟੀ ਇਹਨੇ ਲਾਤੀ ਆ, ਆ ਯੁਵਰਾਜ ਦੇ ਸਹੁਰਿਆਂ ਦਾ ਰਿਸ਼ਤੇਦਾਰ ਫਲੀਲਪੁਰ ਕੇ ਖਲੀਲ ਕੀ ਲਾਤਾ, ਉਹ ਲੀਸਪੁਰ ਕੀ ਪੈ।
ਜੇ ਬੰਦਾ ਮਾਫੀ ਮੰਗ ਲਵੇ ਤਾਂ ਸਾਨੂੰ ਵੱਡਾ ਜੇਰਾ ਕਰਕੇ ਮਾਫ ਕਰ ਦੇਣਾ ਚਾਹੀਦਾ।
Makhu ਸਾਹਿਬ, ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਸਾਬਕਾ ਪ੍ਰਧਾਨ Bibi Jagir Kaur ਨੂੰ ਭੱਦੀ ਸ਼ਬਦਾਵਲੀ ਬੋਲੀ ਗਈ ਆ, ਇੱਕ ਕਾਫੀ ਭੱਦੀ, ਜੋ ਆਪਾਂ ਆਮ ਤੌਰ ਤੇ ਗੱਲ ਨਹੀਂ ਕਰ ਸਕਦੇ, ਬੋਲ ਨਹੀਂ ਸਕਦੇ, ਇਹੋ ਜਿਹੇ ਬੋਲ ਬੋਲੇ ਗਏ। ਤੁਸੀਂ ਉਸ ਮੁੱਦੇ ਤੇ ਚੁੱਪ ਕਿਉਂ ਹੋ? ਕੀ ਕਾਰਨ ਹੈ ਇਹੋ ਜਿਹਾ ਕਿ ਧਾਮੀ ਸਾਹਿਬ ਨਾਲ ਕੋਈ ਜ਼ਿਆਦਾ ਪਿਆਰ ਆ ਜਾਂ Bibi Jagir Kaur ਨਾਲ ਨਫ਼ਰਤ ਆ?
ਇੰਦਰਪਾਲ ਸਿੰਘ, ਮੈਂ ਦੋ ਗੱਲਾਂ ਬੜੀਆਂ ਕਲੀਅਰ ਕਰ ਦੇਣੀਆਂ ਚਾਹੁੰਦਾ ਵਾਂ।
ਹੂੰ
ਦੇਖੋ, ਪਿਆਰ ਮੇਰਾ ਗੁਣਾਂ ਦੀ ਸਾਂਝ ਆ, ਜਿਹੜੀ ਮੇਰੇ ਗੁਰੂ ਨੇ ਮੈਨੂੰ ਦੱਸੀ ਹੈ, ਗੁਣਾਂ ਦੀ ਸਾਂਝ ਆ। ਗੁਣਾਂ ਦੀ ਸਾਂਝ ਮੈਂ ਤੁਹਾਡੇ ਨਾਲ ਵੀ ਕਰ ਲਾਂਗਾ। ਗੁਰੂ ਮੇਰਾ ਕਹਿੰਦਾ ਵੀ ਛੋੜ ਅਵਗੁਣ ਚੱਲੀ ਹੈ, ਔਗਣ ਤੁਹਾਡਾ ਵੀ ਹੋਵੇਗਾ, ਮੈਂ ਛੱਡ ਕੇ ਚਲਾ ਜਾਵਾਂਗਾ।
ਠੀਕ ਹੈ ਜੀ।
ਹੁਣ ਦੋ ਚੀਜ਼ਾਂ ਨੂੰ ਬੜਾ ਸਮਝਿਆ ਜੀ ਇਸ ਮੁੱਦੇ ਤੇ ਮੈਂ ਚਾਹੁੰਦਾ ਸਾਂ ਵੀ ਕੋਈ ਮੈਨੂੰ ਛੇੜੇ ਤੇ ਮੈਂ ਬੋਲਾਂ। ਹੁਣ ਜਦੋਂ ਪ੍ਰਧਾਨ ਦੇ ਮੂੰਹ ਦੇ ਵਿੱਚੋਂ ਗਾਲ ਨਿਕਲਦੀ ਹੈ, ਇੱਕ ਪੱਤਰਕਾਰ ਗੱਲ ਕਰਦਾ ਪਿਆ, ਗੱਲ ਨੂੰ ਸਥਿਤੀ ਨੂੰ ਸਮਝੋ ਪਹਿਲਾਂ ਪੂਰਾ।
ਹੂੰ
ਪੱਤਰਕਾਰ ਦੇ ਨਾਲ ਬੜੀ ਸਹਿਜ ਦੇ ਵਿੱਚ ਗੱਲ ਕਰਦੇ ਪਏ ਨੇ। ਇੱਕਦਮ ਜਦੋਂ Bibi Jagir Kaur ਦਾ ਵੇਰਵਾ ਪੈਂਦਾ ਆ ਤੇ ਮੂੰਹ ਦੇ ਵਿੱਚੋਂ ਗਾਲ ਨਿਕਲਦੀ ਹੈ। ਹੁਣ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਮੈਂ, ਦੇਖੋ ਗਾਲ ਨੂੰ ਮੈਂ ਜਸਟੀਫਾਈ ਨਹੀਂ ਕਰਦਾ ਪਿਆ ਵੀ ਪ੍ਰਧਾਨ ਜੀ ਨੇ ਜੋ ਗਾਲ ਕੱਢੀ ਹੈ ਜਾਂ ਪ੍ਰਧਾਨ ਦੇ ਮੂੰਹ ਦੇ ਵਿੱਚੋਂ ਜਿਹੜੀ ਗਾਲ ਨਿਕਲੀ ਹੈ ਉਹ ਬਿਲਕੁਲ ਸਹੀ ਹੈ, ਇਸ ਤਰੀਕੇ ਨਾਲ ਜਸਟੀਫਾਈ ਨਹੀਂ ਕਰਦਾ ਪਿਆ। ਪਰ ਉਸ ਗਾਲ ਤੋਂ ਬਾਅਦ ਬੜੀਆਂ ਗੱਲਾਂ ਉੱਠ ਕੇ ਸਾਹਮਣੇ ਆਈਆਂ। ਕੋਈ ਕਹਿੰਦਾ ਪਹਿਲਾਂ ਤੋਲੋ ਫਿਰ ਬੋਲੋ, ਕੋਈ ਕਹਿੰਦਾ ਜੀ ਇਹਨੂੰ ਪ੍ਰਧਾਨਗੀ ਤੋਂ ਫਾਰਗ ਕਰ ਦੇਣਾ ਚਾਹੀਦਾ ਹੈ, ਕੋਈ ਇੱਥੋਂ ਤੱਕ ਬੋਲਿਆ ਜੀ ਇਹ ਪੁਲਿਸ ਦਾ ਟਾਊਟ ਰਿਹਾ ਹੈ। ਮੈਂ ਕਹਿੰਦਾ ਵੀ ਹੁਣ ਦੋ ਤਿੰਨ ਚੀਜ਼ਾਂ ਕਲੀਅਰ ਕਰ ਲਓ।
ਹੂੰ
ਜਿਹੜੇ ਕਹਿੰਦੇ ਪਹਿਲਾਂ ਤੋਲੋ ਤੇ ਫਿਰ ਬੋਲੋ, ਉਹਨਾਂ ਵੀਰਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਮੈਂ ਵੀ ਜਿੱਥੇ ਬੰਦੇ ਨੂੰ ਆਪਾਂ ਕਹਿੰਦੇ ਆ ਨਾ ਵੀ ਪਹਿਲਾਂ ਤੋਲ ਤੇ ਫਿਰ ਬੋਲ, ਤੇ ਤੁਸੀਂ ਵੀ ਥੋੜਾ ਜਿਹਾ ਤੋਲ ਲਿਆ ਕਰੋ ਵੀ ਬੰਦੇ ਦੇ ਗੁਣ ਜ਼ਿਆਦੇ ਨੇ ਕਿ ਬੰਦੇ ਦੇ ਔਗਣ ਜ਼ਿਆਦੇ ਨੇ।
ਹੂੰ
ਦੋ ਤਿੰਨ ਚੀਜ਼ਾਂ ਤੇ ਕਲੀਅਰ ਕਰ ਲਓ ਨਾ।
ਹਾਂਜੀ।
ਹੁਣ ਤੁਸੀਂ ਸਾਰੀ ਜ਼ਿੰਦਗੀ ਕੌਮ ਦੀ ਸੇਵਾ ਕਰਦੇ ਮਰ ਜਾਓ, ਇੱਕ ਦਿਨ ਤੁਹਾਡੀ ਜ਼ੁਬਾਨ ਦੇ ਵਿੱਚੋਂ ਕਿਸੇ ਇਰੀਟੇਸ਼ਨ ਦੇ ਕਰਕੇ ਕੋਈ ਐਸਾ ਵਰਡ ਨਿਕਲ ਜਾਵੇ ਤੇ ਮੈਂ ਤੁਹਾਡੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਧੋ ਕੇ ਰੱਖ ਦਿਆਂਗਾ, ਪਾਣੀ ਪਾ ਦਿਆਂਗਾ।
ਹੂੰ
ਇਹ ਕਿੱਧਰ ਦਾ ਨਿਆਂ ਆ? ਦੋ ਤਿੰਨ ਚੀਜ਼ਾਂ ਨੂੰ ਸਮਝੋ। ਗਾਲ ਜ਼ਬਾਨ ਦੇ ਵਿੱਚੋਂ ਨਿਕਲੀ ਏ, ਉਹਨੇ Bibi Jagir Kaur ਕੋਲੋਂ ਮਾਫੀ ਵੱਖਰੀ ਮੰਗੀ, Akal takht ਸਾਹਿਬ ਤੋਂ ਵੱਖਰੀ ਜਾ ਕੇ ਮਾਫੀ ਮੰਗੀ। ਜੋ Akal takht ਸਾਹਿਬ ਨੇ ਧਾਰਮਿਕ ਤੌਰ ਦੇ ਉੱਪਰ ਸਜ਼ਾ ਸੁਣਾਈ ਹੈ, ਉਹਨਾਂ ਨੇ ਐਕਸੈਪਟ ਕੀਤੀ, ਕਬੂਲ ਕੀਤੀ, ਫਿਰ ਵੀ ਅਸੀਂ ਉਹਦੇ ਮਗਰ ਪਏ ਹਾਂ। ਸਿੱਖੀ ਦੇ ਵਿੱਚ ਮਾਫੀ ਨੂੰ ਕੋਈ ਥਾਂ ਹੈ ਕਿ ਨਹੀਂ ਹੈ? ਨੰਬਰ ਇੱਕ। ਨੰਬਰ ਦੋ, ਹੁਣ ਤੁਸੀਂ ਇੱਕ ਗੱਲ ਸੋਚੋਗੇ ਵੀ Makhu ਜੀ ਨੇ ਗੱਲ ਕਹਿ ਦਿੱਤੀ ਹੈ ਵੀ ਬੰਦੇ ਦੇ ਗੁਣ ਤੇ ਔਗਣ ਵੀ ਤੋਲਣੇ ਚਾਹੀਦੇ ਨੇ।
ਹਾਂਜੀ।
ਬਾਈ ਜੀ, ਜੇ ਮੈਂ ਅੱਜ ਦੀ ਗੱਲ ਕਰਾਂ, ਕਈਆਂ ਕਹਿਣਾ ਇਹ ਤਾਂ ਚੀਜ਼ਾਂ ਹੁਣ ਦਿਸਦੀਆਂ ਨੇ।
ਹਾਂ।
ਇਹ ਉਹ ਸ਼ਖਸ ਹੈ ਜਿਹਨੇ ਖਾੜਕੂ ਸਿੰਘਾਂ ਦੇ ਕੇਸ ਲੜੇ ਨੇ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਚਾਰ ਖਾੜਕੂ ਜਥੇਬੰਦੀਆਂ ਨੇ ਵਕੀਲਾਂ ਦੀ ਤਾਰੀਫ ਕੀਤੀ ਸੀ ਅਖਬਾਰ ਦੇ ਅੰਦਰ ਵੀ ਇਹ ਜਿਹੜੇ ਵਕੀਲ ਨੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਅਸੀਂ ਇਹਨਾਂ ਦੇ ਰਿਣੀ ਹਾਂ ਵੀ ਇਹ ਸਾਡੇ ਕੇਸ ਲੜਦੇ ਪਏ ਨੇ। ਠੀਕ ਹੈ, ਹੁਣ ਜਾਂ ਤੇ ਫਿਰ ਜੇ ਅੱਜ ਪ੍ਰਧਾਨ ਨੂੰ ਅਸੀਂ ਬਿਲਕੁਲ ਕਹਿਣਾ ਵੀ ਤੂੰ ਟਾਊਟ ਸੀ, ਤੂੰ ਗਲਤ ਹੈ, ਜੇ ਪ੍ਰਧਾਨ ਨੂੰ ਅੱਜ ਅਸੀਂ ਗਲਤ ਕਹਿਣਾ ਆ ਤੇ ਫਿਰ ਜਿਹੜਾ ਖਾੜਕੂ ਜਥੇਬੰਦੀਆਂ ਨੇ ਪ੍ਰਧਾਨ ਨੂੰ ਸਹੀ ਕਿਹਾ ਸੀ, ਫਿਰ ਉਹਨਾਂ ਦੇ ਉਸ ਬਿਆਨ ਨੂੰ ਸਾਨੂੰ ਕੱਟਣਾ ਪੈਣਾ। ਮੈਂ ਤਾਂ ਨਹੀਂ ਕੱਟਦਾ ਉਹਨਾਂ ਨੂੰ ਬਈ, ਅੱਜ ਉਹ ਸਰੀਰਕ ਤੌਰ ਦੇ ਉੱਪਰ ਦੁਨੀਆ ਦੇ ਉੱਪਰ ਬਹੁਤੇ ਨਹੀਂ ਹੈ। ਮੈਂ ਕਹਿੰਦਾ ਉਹ ਸਾਰੇ ਵਕੀਲਾਂ ਦਾ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਦੇ ਵਿੱਚ ਹੁੰਦਲ ਸਾਹਿਬ ਦਾ ਨਾਮ ਆਉਂਦਾ ਆ, ਜਿਨ੍ਹਾਂ ਦੇ ਵਿੱਚ ਸੋਢੀ ਸਾਹਿਬ ਦਾ ਨਾਮ ਆਉਂਦਾ ਆ, ਹਵਾਰਾ ਸਾਹਿਬ ਦੇ ਵਕੀਲ ਚਾਹਲ ਸਾਹਿਬ ਦਾ ਨਾਮ ਆਉਂਦਾ ਆ, ਉਹਨਾਂ ਦੇ ਵਿੱਚ ਧਾਮੀ ਜੀ ਦਾ ਨਾਮ ਵੀ ਆਉਂਦਾ ਆ ਵੀ ਇਹ ਜਿਹੜੇ ਵਕੀਲ ਨੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਖਾੜਕੂ ਜਥੇਬੰਦੀਆਂ ਕਹਿ ਰਹੀਆਂ ਨੇ ਵੀ ਸਾਡੇ ਕੇਸ ਲੜਦੇ ਨੇ, ਸਾਡੀ ਆਵਾਜ਼ ਬਣਦੇ ਨੇ। ਤੇ ਫਿਰ ਅਗਲੀ ਗੱਲ ਦੱਸਾਂ, ਬਹੁਤੇ ਵਕੀਲਾਂ ਨੇ ਇਕੱਠੇ ਹੋ ਕੇ ਚੀਫ ਜਸਟਿਸ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਵਕੀਲਾਂ ਨੂੰ ਜਾਨ ਦਾ ਖਤਰਾ ਹੈ, ਤੇ ਜਿਨ੍ਹਾਂ ਵਕੀਲਾਂ ਨੂੰ ਜਾਨ ਦਾ ਖਤਰਾ ਹੈ ਉਹਨਾਂ ਵਕੀਲਾਂ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਆਉਂਦਾ ਸੀ। ਇਹਨਾਂ ਨੂੰ ਮਾਰ ਦੇਣਾ ਸੀ ਉਦੋਂ ਪੁਲਿਸ ਨੇ, ਤੇ ਉਹਨਾਂ ਨੇ ਬਕਾਇਦਾ ਚੀਫ ਜਸਟਿਸ ਨੂੰ ਚਿੱਠੀ ਲਿਖੀ ਸੀ, ਸ਼ਿਕਾਇਤ ਕੀਤੀ ਸੀ ਵੀ ਇਹ ਸਾਡੇ ਵਕੀਲਾਂ ਨੂੰ ਪੁਲਿਸ ਕਿਸੇ ਵੀ ਵੇਲੇ ਮਾਰ ਸਕਦੀ ਹੈ। ਹੁਣ ਅੰਦਾਜ਼ਾ ਲਾ ਕੇ ਵੇਖੋ ਵੀ ਜਿਹੜਾ ਬੰਦਾ ਖਾੜਕੂ ਸਿੰਘਾਂ ਦੇ ਕੇਸ ਲੜੇ, ਅੱਜ ਬੁੱਢੇ ਬਾਰੇ ਤੁਸੀਂ ਉਹਨੂੰ ਇਹ ਤੋਹਫਾ ਲੱਗੇ ਹੋ ਦੇਣ ਤੇ ਤੁਸੀਂ ਸ਼ਰੇਆਮ ਕਹਿ ਰਹੇ ਹੋ ਵੀ ਇਹ ਜਿਹੜਾ ਇਹ ਤੇ ਟਾਊਟ ਰਿਹਾ। ਯਾਰ ਤੁਸੀਂ ਕਿਹੜੇ ਆਧਾਰ ਦੇ ਉੱਪਰ ਉਹਨੂੰ ਟਾਊਟ ਕਹੀ ਜਾਂਦੇ ਹੋ? ਘੱਟੋ ਘੱਟ ਇਹ ਤੇ ਵੇਖੋ ਵੀ ਖਾੜਕੂ ਜਥੇਬੰਦੀਆਂ ਜਿਹੜੀਆਂ ਨੇ ਉਹਦੀ ਤਾਰੀਫ ਕਰਦੀਆਂ ਪਈਆਂ ਨੇ, ਤੇ ਜਿਹੜੇ ਵਕੀਲ ਇਕੱਠੇ ਹੋ ਕੇ ਗੱਲ ਕਹਿ ਰਹੇ ਵੀ ਪੁਲਿਸ ਇਹਨਾਂ ਵਕੀਲਾਂ ਨੂੰ ਮਾਰ ਸਕਦੀ ਹੈ, ਜਿਨ੍ਹਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਜ਼ਿਕਰ ਆਉਂਦਾ। ਅੱਜ ਯਾਰ ਮੇਰੇ ਵਰਗਾ ਉੱਠ ਕੇ ਕਹਿ ਦਿੰਦਾ ਟਾਊਟ ਹੈ, ਇੰਨਾ ਨਾ ਕਰੋ ਵੀ ਬੰਦੇ ਦੀ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਿਕਲੇ ਤੇ ਅਸੀਂ ਇੱਕ ਸ਼ਬਦ ਦੇ ਕਰਕੇ ਬੰਦੇ ਦੀ ਜਿੰਨੀ ਸੇਵਾ ਕੀਤੀ ਹੋਈ ਹੈ ਉਹਨੂੰ ਪਾਸੇ ਕਰ ਦਈਏ। ਬਾਈ ਜੀ ਮੈਂ ਨਾ SGPC ਦਾ ਮੁਲਾਜ਼ਮ ਰਿਹਾ ਮੈਂ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਛੇ ਤੱਕ, ਮੈਂ ਪ੍ਰਧਾਨਾਂ ਦੇ ਘਰਾਂ ਦੇ ਵਿੱਚ ਜਾਂਦਾ ਰਿਹਾ ਵਾਂ, ਮੈਂ ਇਹਨਾਂ ਦਾ ਟੌਰ ਟੱਪਾ ਵੇਖ ਚੁੱਕਾ ਵਾਂ ਸਵੇਰ ਵਾਲਾ, ਕਿੰਨੇ ਸੇਵਾਦਾਰ ਹੁੰਦੇ ਸੀ।
ਹਾਂਜੀ।
ਮੈਂ ਚਲੋ ਜੇ ਨਾਮ ਨਾ ਲਵਾਂ, ਕੁਝ ਪ੍ਰਧਾਨਾਂ ਦੀ ਪੱਗ ਵੀ ਸੇਵਾਦਾਰ ਬੰਨ੍ਹਦਾ ਹੁੰਦਾ ਸੀ। ਠੀਕ, ਇਹ ਇੱਕੋ ਇੱਕ ਪ੍ਰਧਾਨ ਐਸਾ ਜਿਹਦੇ ਘਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੀ ਸੇਵਾਦਾਰ ਹੈ ਨਹੀਂ।
ਹੂੰ
ਉਹ ਕਹਿਣ ਲੱਗਾ ਨਾ ਮੈਂ ਤੇ ਆਪ ਸੇਵਾਦਾਰ ਹਾਂ, ਮੈਂ ਸੇਵਾਦਾਰ ਆਪਣੇ ਘਰ ਦੇ ਵਿੱਚ ਕੀ ਕਰਨੇ ਆ, ਜੇ ਘਰ ਦੇ ਵਿੱਚ ਤੂੰ ਚਲਾ ਜਾਵੇਂ ਮੈਂ ਚਲਾ ਜਾਵਾਂ। ਹਾਲਾਂਕਿ ਮੈਂ ਇੱਕ ਬੇਨਤੀ ਸਿੱਖ ਸੰਗਤ ਨੂੰ ਦੱਸ ਦੇਣਾ ਚਾਹੁੰਦਾ, ਨਾ ਤੇ ਮੈਂ ਪ੍ਰਧਾਨ ਦੇ ਘਰ ਗਿਆ ਵਾਂ, ਨਾ ਪ੍ਰਧਾਨ ਨਾਲ ਪਰਸਨਲੀ ਤੌਰ ਤੇ ਕਿਸੇ ਜਗ੍ਹਾ ਤੇ ਮੀਟਿੰਗ ਕੀਤੀ ਹੈ, ਨਾ ਪ੍ਰਧਾਨ ਦੇ ਦਫ਼ਤਰ ਦੇ ਵਿੱਚ ਅੱਜ ਤੱਕ ਗਿਆ ਵਾਂ।
ਹਾਂਜੀ,
ਸਟੇਜ ਤੇ ਕਿਤੇ ਮੈਨੂੰ ਮਿਲ ਪਿਆ ਹੋਵੇ, ਫਤਿਹ ਦੀ ਸਾਂਝ ਹੋ ਗਈ ਹੈ। ਮੇਰਾ ਕੋਈ ਐਸਾ ਮੈਂ ਕੰਮ ਪਰਸਨਲੀ ਤੌਰ ਦੇ ਉੱਪਰ ਨਹੀਂ ਕਰਵਾਇਆ, ਪਰ ਬੰਦੇ ਦੇ ਗੁਣਾਂ ਦੀ ਯਾਰ ਮੈਂ ਤਾਰੀਫ ਤੇ ਕਰਾਂਗਾ ਨਾ, ਜੇ ਬੰਦੇ ਦੇ ਵਿੱਚ ਗੁਣ ਹੈ। ਮੈਂ ਕਹਿੰਦਾ ਗਾਲ ਨਿਕਲੀ, ਮੈਂ ਵੀ ਕਹਿੰਦਾ ਮਾੜਾ ਹੋਇਆ, ਨਹੀਂ ਸੀ ਕੱਢਣੀ ਚਾਹੀਦੀ Bibi Jagir Kaur ਨੂੰ ਗਾਲ, ਠੀਕ ਹੈ, ਮਾੜਾ ਹੋਇਆ, ਪਰ ਬੰਦੇ ਦੀ ਇੱਕ ਗਾਲ ਦੇ ਕਰਕੇ ਬੰਦੇ ਦੀ ਸਾਰੀ ਕੀਤੀ ਕੀਤੀ ਕਤਰੀ ਸੇਵਾ ਜਿਹੜੀ ਮਿੱਟੀ ਪਾ ਦਿਓ, ਇਹ ਵੀ ਤੇ ਨਹੀਂ ਨਾ, ਫਿਰ ਇਹ ਵੀ ਸਿਆਣਪ ਨਹੀਂ ਹੁੰਦੀ। ਹੁਣ ਅਗਲੀ ਗੱਲ ਸੁਣੋ, ਘਰ ਦੇ ਵਿੱਚ ਇੱਕ ਵੀ SGPC ਦਾ ਸੇਵਾਦਾਰ ਨਹੀਂ, ਜੇ ਤੂੰ ਚਲਾ ਜਾਏਂਗਾ ਚਾਹ ਆਪ ਅੰਦਰੋਂ ਰਸੋਈ ਤੋਂ ਲਿਆ ਕੇ ਤੈਨੂੰ ਫੜਾਵੇਗਾ ਪ੍ਰਧਾਨ, SGPC ਦਾ ਪ੍ਰਧਾਨ।
ਪ੍ਰਧਾਨ ਸਾਹਿਬ ਚਾਹ ਲੈ ਕੇ ਆਉਂਦੇ।
ਠੀਕ ਹੈ। ਨੰਬਰ ਦੋ ਦੇ ਉੱਪਰ ਕਈ ਵਾਰੀ ਐਕਟਿਵਾ ਨੂੰ ਕਿੱਕ ਮਾਰ ਕੇ ਆਪ ਹੀ ਆ ਜਾਂਦਾ ਹੈ।
ਹਾਂਜੀ,
ਕਿਹੜਾ ਐਸਾ ਤੁਹਾਡਾ ਪ੍ਰਧਾਨ ਰਿਹਾ ਵੀ ਜਿਹੜਾ ਆਪਣੇ ਘਰੋਂ ਐਕਟਿਵਾ ਨੂੰ ਕਿੱਕ ਮਾਰ ਕੇ ਤੇ ਆਪਣੀ ਕੁਰਸੀ ਦੇ ਉੱਪਰ ਆ ਜਾਵੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇਹ ਪਹਿਲਾ ਪ੍ਰਧਾਨ ਹੈ।
ਕੋਈ ਗੱਡੀ ਰੱਖੀ ਨਹੀਂ ਇਹਨਾਂ ਨੇ, ਹੋਊਗੀ।
ਗੱਡੀ ਪਰਸਨਲੀ ਤੌਰ ਦੇ ਉੱਪਰ ਹੋਵੇਗੀ, ਕਿਤੇ ਵੱਡੇ ਕਾਰਜ ਦੇ ਉੱਪਰ ਜਾਣਾ, ਗੱਡੀ SGPC ਦੀ ਵੀ ਲੈ ਕੇ ਜਾਂਦੇ ਹੋਣਗੇ, ਮੈਂ ਦਾਅਵਾ ਨਹੀਂ ਕਰਦਾ, ਪਰ ਕਹਿਣ ਤੋਂ ਭਾਵ ਉਹ ਐਟੀਟਿਊਡ ਨਹੀਂ ਰੱਖਿਆ ਵੀ ਮੈਂ ਪ੍ਰਧਾਨ ਆ।
ਹੂੰ
ਐਕਟਿਵਾ ਨੂੰ ਕਿੱਕ ਮਾਰੀ, ਕਹਿਣ ਲੱਗੇ ਗੁਰੂ ਰਾਮਦਾਸ ਦੇ ਘਰ ਦਾ ਸੇਵਾਦਾਰ ਆ। ਹੁਣ ਯਾਰ ਉਸ ਬੰਦੇ ਦੀ ਉਹ ਚੀਜ਼ ਤੇ ਵੇਖਣੀ ਪਏਗੀ ਨਾ।
ਸਹੀ ਹੈ।
ਤੀਜੇ ਨੰਬਰ ਦੇ ਉੱਪਰ ਆ ਜਾਓ, ਜੇ ਕਿਸੇ ਇਤਿਹਾਸਕ ਗੁਰਦੁਆਰੇ ਦੇ ਵਿੱਚ ਜਾਂਦੇ ਨੇ, ਜੇ ਕਿਤੇ ਮੈਨੇਜਰ ਨੇ ਸਪੈਸ਼ਲ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰ ਦਿੱਤਾ, ਕਹਿਣ ਲੱਗੇ ਨਾ ਇਹ ਗੁਰੂ ਘਰ ਹੈ, ਮੈਂ ਪੰਗਤ ਦੇ ਵਿੱਚ ਬਹਿ ਕੇ ਛਕਾਂਗਾ।
ਹੂੰ
ਪੰਗਤ ਦੇ ਵਿੱਚ ਬਹਿ ਕੇ ਲੰਗਰ ਪ੍ਰਸ਼ਾਦਾ ਛਕਦੇ ਨੇ। ਹੁਣ ਬੰਦੇ ਦੀਆਂ ਯਾਰ ਕੋਈ ਕਾਬਲੀਅਤ ਵੀ ਤੇ ਦੇਖਣੀ ਪਏਗੀ ਨਾ। ਸੋ ਸਾਰੀਆਂ ਗੱਲਾਂ ਨੂੰ ਆਪਾਂ ਜੇ ਇੱਕ ਪਾਸੇ ਰੱਖ ਦਈਏ, ਇਹਨਾਂ ਦੀ ਸੇਵਾ ਨੂੰ, ਤੇ ਇੱਕ ਪਾਸੇ ਗਾਲ ਨੂੰ, ਮੈਂ ਕਹਿੰਦਾ ਤੋਲ ਲਓ ਤੁਸੀਂ ਬਾਈ। ਜੇ ਤੁਹਾਨੂੰ ਲੱਗਦਾ ਵੀ ਇੱਕ ਗਾਲ ਦੇ ਸਾਰੀ ਦੀ ਸਾਰੀ ਸੇਵਾ ਮਿੱਟੀ ਕਰ ਦਿੱਤੀ, ਮੈਂ ਵੀ ਤੁਹਾਡੇ ਨਾਲ ਹੋ ਜਾਣਾ ਵਾਂ, ਪਰ ਐਸਾ ਨਹੀਂ ਹੈ। ਹੁਣ ਜਿਹੜੇ ਕਹਿੰਦੇ ਨਾ ਪਹਿਲਾਂ ਤੋਲੋ ਤੇ ਫਿਰ ਬੋਲੋ, ਉਹਨਾਂ ਨੂੰ ਬੇਨਤੀ ਹੈ ਬੰਦੇ ਨੂੰ ਵੀ ਪਹਿਲਾਂ ਤੋਲੋ ਵੀ ਗੁਣ ਜ਼ਿਆਦੇ ਨੇ ਕਿ ਔਗਣ ਜ਼ਿਆਦੇ ਨੇ।
ਬੋਲੋ।
ਕੀ ਇੱਕ ਗਾਲ ਏਡੀ ਮਜ਼ਬੂਤ ਹੋ ਗਈ? ਤੇ ਨਾਲੇ ਮੈਨੂੰ ਇਹ ਦੱਸਿਆ ਜੇ, ਮੈਂ ਚਲੋ ਸਾਰਿਆਂ ਤੇ ਗੱਲ ਨਹੀਂ ਕਰਦਾ, ਕੋਈ ਕਰਮਾਂ ਵਾਲਾ ਭਾਵੇਂ ਬਚਿਆ ਹੋਵੇ, ਕਿਹੜਾ ਜਿਹਦੇ ਮੂੰਹ ਦੇ ਵਿੱਚੋਂ ਗਾਲ ਨਹੀਂ ਨਿਕਲਦੀ ਬਾਈ ਜੀ, ਦੱਸੋ ਨਾ ਮੈਨੂੰ। ਫਰਕ ਇਹ ਹੈ ਇੰਦਰਪਾਲ, ਸਿੱਧੀ ਜਿਹੀ ਬੇਨਤੀ ਹੈ, ਜਿਹੜਾ ਫੜਿਆ ਜਾਂਦਾ ਨਾ ਉਹ ਚੋਰ ਹੁੰਦਾ ਆ, ਅੱਗੇ ਪਿੱਛੇ ਸਾਰੇ ਮਹਾਤਮਾ ਬਣੇ ਹੁੰਦੇ ਨੇ।
ਹੂੰ
ਗਾਲਾਂ ਤੇਰੇ ਮੂੰਹ ਦੇ ਵਿੱਚੋਂ ਵੀ ਗਾਹੇ ਬਗਾਹੇ ਨਿਕਲ ਜਾਂਦੀਆਂ ਹੋਣਗੀਆਂ, ਗਾਹੇ ਬਗਾਹੇ ਮੇਰੇ ਮੂੰਹ ਦੇ ਵਿੱਚੋਂ ਵੀ ਨਿਕਲ ਜਾਂਦੀਆਂ ਨੇ, ਹੈਨਾ? ਪਰ ਉਹਦੀ ਗੱਲ ਇਸ਼ੂ ਬਣ ਗਈ।
ਹਾਂਜੀ।
ਉਸ ਤੋਂ ਬਾਅਦ ਕਮਾਲ ਦੀ ਗੱਲ ਹੈ, ਸਤਿਕਾਰਯੋਗ ਮਹਿਲਾ ਕਮਿਸ਼ਨ ਵਾਲੇ ਬੀਬੀ ਜੀ, ਉਹਨਾਂ ਨੇ ਨਾਲ ਦੀ ਨਾਲ ਸਖਤ ਐਕਸ਼ਨ ਲੈ ਲਿਆ, ਠੀਕ ਹੈ।
ਹੂੰ ਹਾਂਜੀ।
ਮੈਂ ਬੀਬੀ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਬੀਬੀ ਜੀ ਸਮੂਹਿਕ ਗਾਲ ਦਾ ਤੇ ਵਿਅਕਤੀਗਤ ਗਾਲ ਦਾ ਫਰਕ ਹੁੰਦਾ ਆ। ਹੁਣ ਇੱਥੇ ਕਿਹਾ ਗਿਆ ਇਸਤਰੀਆਂ ਦਾ ਅਪਮਾਨ, ਸਮੂਹਿਕ ਗਾਲ ਇਸਤਰੀਆਂ ਨੂੰ ਕੱਢਣੀ, ਉਹ ਡਿਫਰੈਂਟ ਮੈਟਰ ਆ, ਠੀਕ ਹੈ।
ਹਾਂਜੀ। ਹਾਂਜੀ।
ਵਿਅਕਤੀਗਤ ਤੌਰ ਦੇ ਉੱਪਰ ਗਾਲ ਕੱਢਣੀ ਕਿਸੇ ਇਰੀਟੇਸ਼ਨ ਦੇ ਕਰਕੇ ਨਿਕਲ ਗਈ, ਹੈਨਾ, ਇਹ ਇੱਕ ਡਿਫਰੈਂਟ ਮੈਟਰ ਆ। ਹੁਣ ਅਸੀਂ ਕਹਿ ਦਿੱਤਾ ਇਸਤਰੀਆਂ ਦਾ ਅਪਮਾਨ ਨਹੀਂ, ਉਹਨੇ ਫਿਰ ਵੀ ਇਸਤਰੀ ਜਾਤੀ ਕੋਲੋਂ ਪੂਰੀ ਕੋਲੋਂ ਮਾਫੀ ਮੰਗ ਲਈ। ਫਿਰ ਮੈਂ ਬੀਬੀ ਜੀ ਮਹਿਲਾ ਕਮਿਸ਼ਨ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਨਾ, ਤਲਬੀਰ ਗਿੱਲ ਨੇ ਇਹੀ Bibi Jagir Kaur ਨੂੰ ਛੁੱਟੜ ਜਨਾਨੀ ਕਿਹਾ ਸੀ। ਸ਼ਬਦ ਹੈ, ਰਿਕਾਰਡਿੰਗ ਮੇਰੇ ਕੋਲੋਂ ਲੈ ਲਵੋ, ਜੇ ਝੂਠੀ ਨਿਕਲੇ ਮੈਂ ਤਾਂ ਵੀ ਦੇਣਦਾਰ ਹੋਵਾਂਗਾ। ਛੁੱਟੜ ਜਨਾਨੀ ਕਿਹਾ ਸੀ, ਠੀਕ ਹੈ, ਛੁੱਟੜ ਜਨਾਨੀ ਕਿਹਾ ਸੀ।
ਹਾਂਜੀ।
ਤਲਬੀਰ ਗਿੱਲ ਅੰਮ੍ਰਿਤਸਰ ਰਹਿੰਦਾ, ਇਹਦੇ ਉੱਪਰ ਇਹੋ ਜਿਹਾ ਸਖਤ ਐਕਸ਼ਨ ਹੁਣ ਤੱਕ ਲਿਆ ਕਿਉਂ ਨਹੀਂ ਗਿਆ? ਨੰਬਰ ਦੋ, Bibi Jagir Kaur ਜੀ ਬੋਲੇ ਜੇ ਪ੍ਰਧਾਨ ਕਿਤੇ ਮੇਰੇ ਸਾਹਮਣੇ ਹੁੰਦਾ ਮੈਂ ਉਹਦਾ ਜਬਾੜਾ ਪਾੜ ਦਿੰਦੀ।
ਹੂੰ
ਤੇ ਤਲਬੀਰ ਗਿੱਲ ਨੇ ਜਿੱਦਣ ਛੁੱਟੜ ਜਨਾਨੀ ਕਿਹਾ ਸੀ ਉਹਦਾ ਜਬਾੜਾ ਕਿਉਂ ਨਾ ਪਾੜ ਦਿੱਤਾ ਬੀਬੀ ਜੀ? ਮੈਂ ਪੁੱਛਣਾ ਚਾਹੁੰਦਾ ਮੈਂ। ਇਸ ਤੋਂ ਥੋੜੀ ਜਿਹੀ ਅੱਗੇ ਚੱਲੋ, ਇੱਥੇ ਬਸ ਨਹੀਂ ਹੋ ਜਾਂਦੀ। ਬੜੇ ਐਸੇ ਨੇ, ਮੈਂ ਬੀਬੀ ਜੀ ਤੇ ਵਿਅਕਤੀਗਤ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਦੇਖੋ ਮੇਰਾ ਬੀਬੀ ਜੀ ਨਾਲ ਵੀ ਪਿਆਰ ਹੈ, ਹੈਨਾ।
ਹੁਣ ਬੜੇ ਐਸੇ ਨੇ ਜਿਹੜੇ ਸ਼ਰੇਆਮ ਕੂੜੀ ਮਾਰ ਕੇ ਕੇ ਸੰਬੋਧਨ ਕਰਦੇ ਨੇ, ਜਬਾੜਾ ਨਾ ਪਾੜਿਆ ਗਿਆ।
ਹੂੰ
ਇੱਕ ਸਰਹੰਦ ਤੋਂ ਬੀਬੀ ਹੈ ਜਿਹੜੀ ਆ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ, ਜਿਹਦੀ ਪਿੱਛੇ ਜੇ ਘੋੜੇ ਵੀ ਰੱਖੇ ਆ ਤੇ ਪਿੱਛੇ ਜੇ ਰੌਲਾ ਰੱਪਾ ਵੀ ਬੜਾ ਪਿਆ ਤੇ ਕਈ ਵਾਰੀ ਕਹਿੰਦਾ ਮੈਂ ਫੀਮ ਵੀ ਖਾ ਲੈਣਾ ਵਾ, ਹਨਾ?
ਹਾਂਜੀ।
ਉਸ ਬਾਬੇ ਦੀ ਸੱਸ ਹੈ, ਉਹਨੇ ਮੀਡੀਆ ਦੇ ਵਿੱਚ Bibi Jagir Kaur ਨੂੰ ਸ਼ਬਦ ਵਰਤਿਆ ਸੀ ਕੁੱਤੀ ਜਨਾਨੀ। ਮੈਨੂੰ ਇਹ ਤਾਂ ਦੱਸਣੇ ਪੈ ਰਹੇ ਨੇ, ਉਹਨੇ ਸ਼ਬਦ ਵਰਤਿਆ ਸੀ ਕੁੱਤੀ ਜਨਾਨੀ ਮੀਡੀਆ ਦੇ ਵਿੱਚ ਕਿਹਾ ਸੀ ਬੀਬੀ ਨੇ।
ਮੀਡੀਆ ਦੇ ਵਿੱਚ,
ਤੇ ਉਹ ਸ਼ਬਦ ਜਦੋਂ ਮੈਂ ਸੁਣਿਆ ਬਾਈ ਜੀ, ਆਪਾਂ ਨੂੰ ਤਾਂ ਲੱਗੀ ਸੱਤੀ ਕੱਪੜੀ ਅੱਗ। ਮੈਂ ਅੱਜ ਵੀ ਇਹ ਗੱਲ ਕਹਿਣਾ ਮੈਂ, ਠੀਕ ਹੈ, ਬੀਬੀ ਜੀ ਦਾ ਮੈਂ ਸਤਿਕਾਰ ਕਰਦਾ ਵਾਂ, ਮੈਂ ਪ੍ਰਧਾਨ ਜੀ ਦਾ ਵੀ ਸਤਿਕਾਰ ਕਰਦਾ ਵਾਂ, ਠੀਕ ਹੈ, ਜਿੱਥੇ ਮੇਰੀ ਇਹਨਾਂ ਨਾਲ ਕਿਸੇ ਨਹੀਂ ਸਹਿਮਤੀ ਮੈਂ ਪਾਸੇ ਹੋ ਜਾਣਾ ਵਾਂ, ਪਰ ਜਿੱਥੇ ਕੋਈ ਚੰਗਾ ਕੰਮ ਇਹ ਕਰਨਗੇ ਮੈਂ ਉੱਥੇ ਸਹਿਮਤੀ ਰੱਖਾਂਗਾ। ਬੀਬੀ ਜੀ ਨੂੰ ਇਸ ਗੱਲ ਦਾ Bibi Jagir Kaur ਜੀ ਨੂੰ ਪਤਾ ਹੈ, ਮੈਂ ਸਖਤ ਐਕਸ਼ਨ ਲੈ ਕੇ ਮੈਂ ਬੀਬੀ ਜੀ ਨੂੰ ਕਾਲ ਤੇ ਲੈ ਲਿਆ ਸੀ। ਮੈਂ ਕਿਹਾ ਤੁਸੀਂ ਕੁੱਤੀ ਜਨਾਨੀ ਸ਼ਬਦ ਕਿਵੇਂ ਵਰਤਿਆ? ਇੱਕ ਇਸਤਰੀ ਦੂਜੀ ਇਸਤਰੀ ਦਾ ਅਪਮਾਨ ਕਰੇ, ਇਹ ਕਿੱਧਰ ਸ਼ੋਭਾ ਦਿੰਦਾ? ਅਸੀਂ ਬਾਕੀਆਂ ਨੂੰ ਕੀ ਸਮਝਾਵਾਂਗੇ? ਠੀਕ ਹੈ, ਪੂਰੀ ਸਾਡਾ ਟਾਕ ਹੋਇਆ। Bibi Jagir Kaur ਨੇ ਆਪ ਮੈਨੂੰ ਫੋਨ ਕਰਕੇ ਕਿਹਾ ਵੀ Makhu ਤੇਰਾ ਧੰਨਵਾਦ,
ਹੂੰ
ਤੇਰਾ ਧੰਨਵਾਦ, ਮੇਰੇ ਬਿਨਾਂ ਕਹਿਣ ਤੋਂ ਤੂੰ ਐਡਾ ਸਖਤ ਐਕਸ਼ਨ ਲੈ ਲਿਆ। ਸੋ ਕਹਿਣ ਤੋਂ ਬਾਅਦ ਬੀਬੀ ਜੀ ਮੈਂ ਤੁਹਾਡੇ ਤੋਂ ਬਾਹਰ ਨਹੀਂ, ਮੈਂ ਤੁਹਾਡੇ ਨਾਲ ਆ। ਜੇ ਬੰਦਾ ਮਾਫੀ ਮੰਗ ਲਵੇ ਤਾਂ ਸਾਨੂੰ ਵੱਡਾ ਜੇਰਾ ਕਰਕੇ ਮਾਫ ਕਰ ਦੇਣਾ ਚਾਹੀਦਾ।